ਅੰਤਰ ਜ਼ਿਲ੍ਹਾ ਸਕੂਲ ਖੇਡਾਂ 2025-26 ਫੁੱਟਬਾਲ ਅੰਡਰ 17 ਲੜਕੇ ਸ਼ੁਰੂ ਕਰਨ ਦਾ ਐਲਾਨ ਕਰਦਾ ਹਾਂ।
ਵਰਸਸ ਬਰਨਾਲਾ ਦੇ ਦਰਮਿਆਨ ਸ਼੍ਰੀ ਬ੍ਰਿਜਮਣੀ ਮਹੇਸ਼ ਜੀ, ਵਾਈਸ ਪ੍ਰਿੰਸੀਪਲ ਸਾਹਿਬ, ਸਮੂਹ ਸਟਾਫ ਸਰਕਾਰੀ Senior Secondary School Mahilpur Boys and Girls, Principal Shri Shiv Kumar ji, principal Sardar Sukhwinder Singh ji, Sardar Raja Singh ji Patti, principal Bharat Bhushan ji, Prabhjot Singh ji.
ਅੱਜ ਮੰਚ ਤੇ ਸ਼ੋਭਿਤ ਹਾਜ਼ਰੀਨ, ਸਾਡੇ ਮੁੱਖ ਅਤਿਥੀ ਸਰਦਾਰ ਦਵਿੰਦਰ ਸਿੰਘ, ਪ੍ਰਧਾਨ ਮਿਊਨਿਸਪਲ ਕੌਂਸਲ ਮਾਹਿਲਪੁਰ, ਉਹਨਾਂ ਦੇ ਨਾਲ ਐਮਸੀ ਸਾਹਿਬ, ਦੋਨੋਂ ਐਮਸੀ ਸਾਹਿਬ, ਉਹਨਾਂ ਦੇ ਨਾਲ ਬੈਠੇ ਮੇਰੇ ਪ੍ਰਿੰਸੀਪਲ ਸਾਥੀ ਸਰਦਾਰ ਭਾਰਤ ਭੂਸ਼ਣ ਜੀ, ਜਤਿੰਦਰ ਜੀ, ਸੀਮਾ ਮੈਡਮ ਜੀ, ਇੰਦਰਜੀਤ ਮੈਡਮ ਜੀ, ਰਵਿੰਦਰ ਮੈਡਮ ਜੀ ਤੇ ਸਤਿੰਦਰ ਮੈਡਮ ਜਿਹੜੇ ਚਲੇ ਗਏ, ਤੇ ਨਾਲ ਮੇਰੇ ਪ੍ਰੈਸ ਦੇ ਸਾਥੀ ਬਹੁਤ ਹੀ ਮੇਰਾ ਸਹਿਯੋਗ ਕਰਦੇ ਹਨ, ਰਜਿੰਦਰ ਜੀ, ਸਫਰੀ ਸਾਹਿਬ, ਗੁਰਨਾਮ ਜੀ, ਜਸਵੀਰ ਜੀ, ਜਿਹੜੇ ਨਹੀਂ ਵੀ ਆ ਸਕੇ ਉਹਨਾਂ ਦਾ ਵੀ ਧੰਨਵਾਦ ਸਾਰਿਆਂ ਦਾ ਬਹੁਤ ਬਹੁਤ। ਮੇਰੇ ਨਾਲ ਇੱਥੇ ਬੈਠੇ ਪ੍ਰਿੰਸੀਪਲ ਬੱਡਲ ਤੋਂ ਸੁਖਵਿੰਦਰ ਜੀ, ਇਹ ਸਾਰੀਆਂ ਸ਼ਖਸੀਅਤਾਂ ਦਾ ਨਾਮ ਇਸ ਕਰਕੇ ਲੈ ਰਿਹਾ ਕਿ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਇਹ ਜਿਹੜੀਆਂ ਖੇਡਾਂ ਸ਼ੁਰੂ ਹੋਣ ਜਾ ਰਹੀਆਂ ਹਨ, 69ਵੀਆਂ ਪੰਜਾਬ ਰਾਜ ਅੰਤਰ ਜ਼ਿਲ੍ਹਾ ਖੇਡਾਂ ਅੰਡਰ 17, ਇਸ ਖੇਡਾਂ ਦੇ ਵਿੱਚ ਜਿੰਨੀਆਂ ਵੀ ਸ਼ਖਸੀਅਤਾਂ ਦਾ ਨਾਮ ਲਿਆ ਜਾਂ ਜਿਹੜੀ ਕੋਈ ਰਹਿ ਗਈਆਂ ਸ਼ਖਸੀਅਤਾਂ, ਮੈਂ ਸਭ ਦਾ ਇੱਥੇ ਆਉਣ ਤੇ ਸਵਾਗਤ ਕਰਨਾ ਤੇ ਬਹੁਤ ਬਹੁਤ ਧੰਨਵਾਦ ਕਰਨਾ ਕਿ ਇਹਨਾਂ ਨੇ ਇੱਥੇ ਆ ਕੇ ਇਹਨਾਂ ਖੇਡਾਂ ਦੀ ਸ਼ੋਭਾ ਵਧਾਈ ਹੈ ਤੇ ਉਸ ਦੇ ਨਾਲ ਨਾਲ ਇਸ ਯੱਗ ਨੂੰ, ਇਸ ਹਵਨ ਨੂੰ ਮੁਕੰਮਲ ਕੀਤਾ ਹੈ। ਮੈਂ ਸਭ ਦਾ ਧੰਨਵਾਦ ਕਰਨਾ। ਬੜੀ ਮੁਸ਼ੱਕਤ ਨਾਲ ਇੱਥੇ ਪਹੁੰਚੇ ਹੋ। ਇਹ ਮਕਾਮ ਹਰ ਕਿਸੇ ਨੂੰ ਹਾਸਲ ਨਹੀਂ ਹੁੰਦਾ। ਤੁਸੀਂ ਬੜੇ ਖੁਸ਼ਨਸੀਬ ਹੋ। ਮੈਂ ਤੁਹਾਨੂੰ ਵਧਾਈ ਦਿੰਦਾ, ਵਧਾਈ ਦਿੰਦਾ ਤੁਹਾਡੇ ਕੋਚਸ ਨੂੰ, ਵਧਾਈ ਦਿੰਦਾ ਤੁਹਾਡੇ ਟੀਚਰਸ ਨੂੰ ਜਿਨ੍ਹਾਂ ਨੇ ਤੁਹਾਨੂੰ ਮਿਹਨਤ ਕਰਾ ਕੇ ਇੱਥੇ ਪਹੁੰਚਿਆ, ਵਧਾਈ ਦਿੰਦਾ ਤੁਹਾਡੇ ਪੇਰੈਂਟਸ ਨੂੰ ਜਿਨ੍ਹਾਂ ਨੇ ਤੁਹਾਨੂੰ ਪੜ੍ਹਾ ਲਿਖਾ ਕੇ ਤੁਹਾਡੀ ਰੋਜ਼ ਦੀਆਂ ਜ਼ਰੂਰਤਾਂ ਪੂਰੀਆਂ ਕਰਕੇ ਇੱਥੇ ਪਹੁੰਚਾਇਆ। ਤੁਹਾਨੂੰ ਵਧਾਈ ਹੈ। ਜਿੰਨੇ ਵੀ ਸਪੋਰਟਸ ਪਰਸਨ, ਸਾਰਿਆਂ ਨੂੰ ਮੇਰਾ ਇੱਕੋ ਸੰਦੇਸ਼ ਹੈ ਕਿ ਬੇਟਾ, ਅੱਛੀ ਤਰ੍ਹਾਂ ਖੇਡਣਾ, ਖੇਡ ਭਾਵਨਾ ਦੇ ਨਾਲ ਖੇਡਣਾ, ਖੇਡ ਖੇਡ ਹੀ ਹੁੰਦੀ ਹੈ ਤੇ ਇਸ ਖੇਡ
ਸਪੋਰਟਸ ਡਿਪਾਰਟਮੈਂਟ ਵੱਲੋਂ ਜਿਹੜੀਆਂ ਖੇਡਾਂ ਕਰਵਾਈਆਂ ਜਾ ਰਹੀਆਂ ਹਨ, ਉਹਦੇ 'ਚ ਵੱਧ ਚੜ੍ਹ ਕੇ ਬੱਚਿਆਂ ਨੇ ਭਾਗ ਲਿਆ ਤੇ ਸਾਰੀਆਂ ਸ਼ਖਸੀਅਤਾਂ ਜਿੰਨੀਆਂ ਵੀ ਇੱਥੇ ਹਾਜ਼ਰ ਹਨ, ਉਹਨਾਂ ਦਾ ਤਹਿ ਦਿਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
69ਵੀਆਂ State Games Under 17 football boys ਜੋ ਕਿ ਹੁਸ਼ਿਆਰਪੁਰ ਵਿਖੇ ਹੋ ਰਹੀਆਂ, ਇਸ ਦੇ ਵਿੱਚ ਟੋਟਲ 34 ਟੀਮ ਜਿਹੜੀਆਂ ਭਾਗ ਲੈ ਰਹੀਆਂ। ਇੱਥੇ ਜ਼ਿਲ੍ਹਾ ਹੁਸ਼ਿਆਰਪੁਰ ਬੜਾ ਮਾਣ ਮਹਿਸੂਸ ਕਰਦਾ ਹੈ, ਕਿਉਂਕਿ ਮਾਹਿਲਪੁਰ ਨੂੰ ਫੁੱਟਬਾਲ ਦੀ ਨਰਸਰੀ ਕਿਹਾ ਜਾਂਦਾ ਹੈ ਤੇ ਜਦੋਂ ਵੀ ਹੁਸ਼ਿਆਰਪੁਰ ਨੂੰ ਕੋਈ ਵੀ ਸਟੇਟ ਕਰਵਾਉਣ ਨੂੰ ਦਿੱਤੀ ਜਾਂਦੀ ਹੈ ਤੇ ਉਹ ਮਾਹਿਲਪੁਰ ਕਰਵਾਈ ਜਾਂਦੀ ਹੈ, ਕਿਉਂਕਿ ਇੱਥੇ ਚਾਰੇ ਗਰਾਊਂਡਾਂ ਇਕੱਠੀਆਂ ਆ ਤੇ ਬਾਜ਼ਾਰ ਦੇ ਵਿੱਚ ਹੈ ਤੇ ਇੱਥੇ ਜ਼ਿਲ੍ਹਾ ਸਿੱਖਿਆ ਅਫਸਰ, ਡੀਟੀਸੀ ਨੇ ਪੂਰੇ ਪ੍ਰਬੰਧ ਕੀਤੇ ਹੋਏ ਆ, ਖਾਣ ਪੀਣ ਦਾ ਵਧੀਆ ਪ੍ਰਬੰਧ, ਰਹਿਣ ਦਾ ਵਧੀਆ ਪ੍ਰਬੰਧ ਤੇ ਗਰਾਊਂਡਾਂ ਵੀ ਬਹੁਤ ਉੱਚ ਪੱਧਰ ਦੀਆਂ ਹਨ। ਸਭ ਤੋਂ ਵੱਡੀ ਗੱਲ ਕਿ ਅਸੀਂ ਕਿਤੇ ਆਲੇ ਦੁਆਲੇ ਖੇਡਣ ਜਾਂਦੇ ਹਾਂ ਤਾਂ ਸਾਨੂੰ ਬਹੁਤ ਦੂਰ ਦੂਰ ਜਾਣਾ ਪੈਂਦਾ ਹੈ। ਇਹ ਚਾਰੇ ਗਰਾਊਂਡਾਂ ਜਿਹੜੀਆਂ ਨਾਲੋਂ ਨਾਲ ਆ। ਸੋ ਜਿੰਨੀਆਂ ਵੀ ਟੀਮਾਂ ਇੱਥੇ ਅਕੈਡਮੀਜ਼, ਜ਼ਿਲ੍ਹੇ ਭਾਗ ਲੈ ਰਹੇ ਆ, ਅਸੀਂ ਉਹਨਾਂ ਨੂੰ ਇੱਥੇ welcome ਵੀ ਕਹਿੰਦੇ ਆ ਅਤੇ ਅਸੀਂ ਆਸ ਕਰਦੇ ਹਾਂ ਕਿ ਉਹ ਜਿਹੜੀਆਂ ਸਾਡੇ ਵੱਲੋਂ ਦਿੱਤੀਆਂ ਸੇਵਾਵਾਂ ਆ, ਉਹਦਾ ਪੂਰਾ ਆਨੰਦ ਮਾਣਨਗੇ।
ਸਰ, ਮੈਂ ਤੁਹਾਨੂੰ ਪੁੱਛਣਾ ਚਾਹਾਂਗਾ ਕਿ ਜਿਹੜੇ ਇਹ ਮੈਚ ਕਰਵਾਏ ਜਾ ਰਹੇ ਆ, ਇਹਦੇ ਵਿੱਚ ਜਿਹੜੀ ਜੇਤੂ ਟੀਮਾਂ ਹੋਣਗੀਆਂ ਤੇ ਉਹਨਾਂ ਦਾ ਮਤਲਬ ਜਿਹੜਾ ਹੈਗਾ ਕੀ ਆਪਾਂ ਕਿਸ ਤਰ੍ਹਾਂ ਸਨਮਾਨਿਤ ਕਰਾਂਗੇ, ਕੀ ਉਹਨਾਂ ਦਾ?
ਇਹ ਜਿਹੜੀਆਂ ਖੇਡ ਗੇਮਾਂ, ਸਟੇਟ ਗੇਮਸ ਹੁੰਦੀਆਂ, ਇਹ ਡੀਪੀਆਈ ਵੱਲੋਂ ਕਰਵਾਈਆਂ ਜਾਂਦੀਆਂ। ਹੁਸ਼ਿਆਰਪੁਰ ਦੇ ਵਿੱਚ ਜ਼ਿਲ੍ਹਾ ਸਿੱਖਿਆ ਅਫਸਰ ਅਤੇ ਡੀਐਸਸੀ ਜਗਜੀਤ ਸਿੰਘ ਜੀ ਦੀ ਰਹਿਨੁਮਾਈ ਦੇ ਵਿੱਚ ਇਹ ਖੇਡਾਂ ਹੋ ਰਹੀਆਂ। ਇਹਨਾਂ ਦੇ ਵਿੱਚ ਜਿਹੜੇ ਬੱਚਿਆਂ ਨੂੰ ਕੋਈ ਕੈਸ਼ ਪ੍ਰਾਈਜ਼ ਨਹੀਂ ਦਿੱਤਾ ਜਾਂਦਾ, ਲੇਕਿਨ ਉਹਨੂੰ ਸਰਟੀਫਿਕੇਟ ਦਿੱਤੇ ਜਾਂਦੇ ਆ। ਇਹ ਸਰਟੀਫਿਕੇਟ ਜਿਹੜੇ ਆ, ਉਹਨਾਂ ਦੇ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਬਹੁਤ ਕੰਮ ਆਉਂਦੇ ਆ, ਜੌਬ ਦੇ ਵਿੱਚ ਕੰਮ ਆਉਂਦੇ ਆ ਅਤੇ ਬੱਚੇ ਇੱਥੋਂ ਬਹੁਤ ਕੁਝ ਸਿੱਖਦੇ ਆ।
ਸਰ, ਇਹ ਮੈਚ ਜਿਹੜੇ ਹੈਗੇ ਕਿੰਨੇ ਦਿਨ ਚੱਲਦੇ ਨੇ?
ਇਹ ਮੈਚ 4 ਦਿਨ ਚੱਲਣਗੇ ਜੀ, 9, 10, 11 ਤੇ 12 ਤਰੀਕ ਤੱਕ, ਸੌਰੀ, 10, 11, 12, 13 ਤਰੀਕ ਤੱਕ ਚੱਲਣਗੇ ਜੀ ਇਹ ਮੈਚ। ਜੇਤੂ ਰਹਿਣ ਵਾਲੀਆਂ ਟੀਮਾਂ ਨੂੰ DTC ਵੱਲੋਂ ਮੈਡਲਸ ਅਤੇ ਟਰੋਫੀਜ਼ ਦੇ ਨਾਲ ਸਨਮਾਨ ਕੀਤਾ ਜਾਊਗਾ। ਜਿੱਥੇ ਸਰਟੀਫਿਕੇਟ ਦਿੱਤੇ ਜਾਣੇ ਆ, ਉੱਥੇ ਉਹਨਾਂ ਨੂੰ ਟਰੋਫੀਜ਼ ਅਤੇ ਮੈਡਲ ਵੀ ਪ੍ਰਦਾਨ ਕੀਤੇ ਜਾਣੇ ਆ।
ਅੱਛਾ, thank you.